ਆਮ ਆਦਮੀ ਪਾਰਟੀ ਵੱਲੋਂ ਸ਼ੁਰੂ ਕੀਤਾ ਗਿਆ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਤਹਿਤ ਅੱਜ ਇੱਕ ਅਹਿਮ ਮੀਟਿੰਗ ਚਸਪਿੰਦਰ ਚਹਿਲ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਵਿੱਚ ਫਾਜ਼ਿਲਕਾ ਵਿੱਚ ਲਈ ਗਈ, ਜਿੱਥੇ ਉਹਨਾਂ ਵੱਲੋਂ ਕਿਹਾ ਗਿਆ ਫਾਜ਼ਿਲਕਾ ਦਾ ਬਾਰਡਰ ਰੋਡ ਬਿਲਕੁਲ ਨਸ਼ਾ ਮੁਕਤ ਕਰ ਦਿੱਤਾ ਗਿਆ ਹੈ। ਇਸ ਮੌਕੇ ਉਹਨਾਂ ਦੇ ਨਾਲ ਜ਼ਿਲ੍ਹਾ ਕੋਆਰਡੀਨੇਟਰ ਬੱਬੂ ਚੇਤੀਵਾਲ ਅਤੇ ਰਾਜਨ ਸੇਤੀਆ, ਬੋਬੀ ਸੇਤੀਆ ਅਤੇ ਹੋਰ ਵੱਖ-ਵੱਖ ਆਗੂ ਰਹੇ। ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਕਵਰੇਜ ਵੇਖੋ।
ਜਿਹੜਾ ਵੀ ਤੁਸੀਂ ਕਿਹੜਾ ਵੀ ਨਸ਼ਾ ਮੰਗਦੇ ਸੀ, ਉਹ ਸਾਡੇ ਬਾਰਡਰ ਰੋਡ ਤੇ ਮਿਲਦਾ ਸੀ। ਅੱਜ ਤੁਸੀਂ ਜਾ ਕੇ ਵੇਖੋ, ਅੱਜ ਸਾਡੇ ਬਾਰਡਰ ਰੋਡ ਤੇ ਕੋਈ ਨਸ਼ਾ ਨਹੀਂ ਮਿਲਣਾ ਤੇ ਕੋਈ ਨਸ਼ੇੜੀ ਨਹੀਂ ਮਿਲਣਾ। ਤੇ ਕਿਉਂ? ਸਾਡੀ ਸਰਕਾਰ ਕੰਮ ਕਰ ਰਹੀ ਹੈ, ਸਾਡੇ ਐਮਐਲਏ ਸਾਹਿਬ ਕੰਮ ਕਰ ਰਹੇ, ਸਾਡੇ ਚਹਿਲ ਸਾਹਿਬ ਕੰਮ ਕਰ ਰਹੇ, ਸਾਡੇ ਮਾਨ ਸਾਹਿਬ ਕਰ ਰਹੇ, ਸਾਡੇ ਸੀਐਮ ਸਾਹਿਬ ਭਗਵੰਤ ਮਾਨ ਬੜਾ ਇਸ ਤੇ ਫੋਕਸ ਕਰ ਰਹੇ ਨੇ। ਤੇ ਸਾਡੀ ਆਮ ਜਨਤਾ ਜਿਹੜਾ ਸਾਥ ਦੇ ਰਹੀ ਹੈ ਸਰਕਾਰ ਦਾ, ਤੇ ਜਿਹੜੇ ਸਾਡੇ ਵਰਕਰ ਜੀ ਕਹਿੰਦੇ ਨਾ ਰੀੜ੍ਹ ਦੀ ਹੱਡੀ, ਇਹ ਸਾਡੇ ਨਾਲ ਜੁੜੇ ਹੋਏ ਨੇ। ਤੇ ਮੈਂ ਇੱਕ ਜਿਹੜੇ ਨਸ਼ੇ ਵੇਚਦੇ ਆ, ਉਹਨਾਂ ਨੂੰ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ, ਜਾਂ ਤਾਂ ਸੁਧਰ ਜਾਓ ਜਾਂ ਸ਼ਹਿਰ ਛੱਡ ਦਿਓ, ਇਹ ਸਰਕਾਰ ਤੁਹਾਨੂੰ ਨਹੀਂ ਛੱਡੂਗੀ। ਮੈਂ ਬਸ ਇਹ ਕਹਿਣਾ ਚਾਹੁੰਦਾ, ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ।
ਯਾਨੀ ਕਿ ਅੱਜ ਦੀ ਮੀਟਿੰਗ ਦਾ ਲਾਭ ਮਿਲੇਗਾ?
ਮੈਂ ਕਹਿੰਦਾ ਜੀ 100%। ਦੇਖੋ, ਜਦੋਂ ਸਰਕਾਰ ਕੰਮ ਕਰ ਰਹੀ ਹੈ, ਜੇ ਕੋਈ ਅੱਜ ਸਰਕਾਰ ਆਪਣਾ ਮੁੱਦਾ ਚੱਕੀ ਖੜੀ ਹੈ ਨਸ਼ੇ ਦੇ ਵਿਰੁੱਧ, ਤਾਂ ਅਸੀਂ ਉਹਨੂੰ ਨਸ਼ੇ ਨੂੰ ਖਤਮ ਕਰਨ ਵਾਸਤੇ ਚੱਕਿਆ ਤੇ ਕੰਮ ਵੀ ਕਰ ਰਹੇ ਨੇ। ਅੱਜ ਇਹ ਵੇਖ ਲਓ, ਘੱਟ ਤੋਂ ਘੱਟ 25 ਸਾਡੇ ਜਿਹੜੇ ਮੈਂਬਰ ਰੀੜ੍ਹ ਦੀ ਹੱਡੀ ਇਹ ਇਕੱਠੇ ਹੋਏ ਨੇ ਤੇ ਅਸੀਂ ਕੋਈ ਕੰਮ ਕਰਨ ਵਾਸਤੇ ਇਕੱਠੇ ਹੋਏ ਹਾਂ। ਤੇ ਸਰਕਾਰਾਂ ਨੂੰ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਦੂਜੀ ਸਰਕਾਰਾਂ ਨੂੰ ਵੀ, ਵੀ ਤੁਸੀਂ ਵੀ ਸਾਡਾ ਸਾਥ ਦਿਓ। ਜਿੱਥੇ ਕੋਈ ਗਲੀ 'ਚ ਕੋਈ ਨਸ਼ਾ ਵੇਚਦਾ ਹੈ ਜਾਂ ਕਰਦਾ ਹੈ, ਤੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਇਹ ਨਾ ਸੋਚੋ ਆਮ ਆਦਮੀ ਪਾਰਟੀ ਹੈ, ਤੁਹਾਡੀ ਆਪਦੀ ਸਰਕਾਰ ਹੈ ਸਾਰਿਆਂ ਦੀ, ਪੰਜਾਬ ਸਰਕਾਰ ਸਾਰੇ ਦੀ ਸਾਂਝੀ ਸਰਕਾਰ ਹੈ ਤੇ ਸਾਰੇ ਸਾਥ ਦਿਓ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਰੇ ਵੀਰਾਂ ਨੂੰ ਜਿਹੜੇ ਇੱਥੇ ਆਏ ਨੇ ਤੇ ਸਾਡੇ ਚਹਿਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ।
ਆਇਡੈਂਟੀਫਾਈ ਕਰਨੇ ਕਿਹੜੇ ਪਿੰਡ 'ਚ, ਕਿਹੜੇ ਵਾਰਡ 'ਚ ਕੌਣ ਨਸ਼ਾ ਕਰ ਰਿਹਾ ਤੇ ਕੌਣ ਵੇਚ ਰਿਹਾ।
ਜੀ ਚਲੋ, ਇਸ ਮੁਹਿੰਮ ਦੇ ਨਾਲ ਜਿੰਨੇ ਵੀ ਸਾਥੀ ਤੁਹਾਡੇ ਨਾਲ ਜੁੜੇ ਨੇ, ਉਹਨਾਂ ਨਾਲ ਮੀਟਿੰਗ ਹੋਈ, ਕੀ ਪੁਲਿਸ ਪ੍ਰਸ਼ਾਸਨ ਨਾਲ ਵੀ ਇਸ ਬਾਬਤ ਇੱਕ ਮੀਟਿੰਗ ਕੀਤੀ ਜਾਏਗੀ ਜਾਂ ਕੀਤੀ?
ਪੁਲਿਸ ਪ੍ਰਸ਼ਾਸਨ ਨੂੰ ਉੱਪਰੋਂ ਪ੍ਰੋਪਰ ਹਦਾਇਤਾਂ ਨੇ ਜੀ। ਐਸਐਸਪੀ ਸਾਹਿਬ ਔਰ ਡੀਸੀ ਮੈਮ ਪ੍ਰੋਪਰ ਤਾਲਮੇਲ 'ਚ ਨੇ। ਹਰ ਜ਼ਿਲ੍ਹੇ ਦੇ ਵਿੱਚ ਚੀਫ ਸੈਕਟਰੀ ਸਾਹਿਬ ਵੱਲੋਂ, ਸੀਐਮ ਸਾਹਿਬ ਵੱਲੋਂ ਪ੍ਰੋਪਰ ਉਹਨਾਂ ਨੂੰ ਰਿਟਨ ਚ ਆਏ ਹੋਏ ਨੇ ਇਸ ਮੀਟਿੰਗ ਬਾਰੇ ਵੀ, ਵੀ ਸੀਐਮ ਸਾਹਿਬ ਅਗਲਾ ਕਿਹੜਾ ਪੜਾਅ ਸ਼ੁਰੂ ਕਰ ਰਹੇ ਨੇ। ਫਿਰ ਵੀ ਇਸ ਤੋਂ ਪਹਿਲਾਂ, ਮੈਂ ਇਹ ਮੁਹਿੰਮ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਹਲਕਾ ਪ੍ਰਧਾਨ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਅਲੱਗ-ਅਲੱਗ ਸਬ ਡਿਵੀਜ਼ਨਾਂ ਤੇ ਐਸਡੀਐਮ ਔਰ ਡੀਐਸਪੀ ਨੂੰ ਮਿਲੇ ਆਏ ਔਰ ਜਿੱਥੇ ਐਸਐਸਪੀ ਔਰ ਡੀਸੀ ਸਾਹਿਬ ਦੀ ਲੋੜ ਆ, ਉੱਥੇ ਵੀ ਜਾ ਕੇ ਮਿਲ ਲੈਂਦੇ ਨੇ ਔਰ ਪੂਰੀ ਤਰ੍ਹਾਂ ਉਹ ਕੋਆਪਰੇਟ ਕਰਦੇ ਨੇ। ਦੇਖੋ, ਇਹ ਲੜਾਈ ਇਕੱਲੀ ਪਾਰਟੀ ਦੀ ਜਾਂ ਸੰਗਠਨ ਦੀ ਨਹੀਂ, ਇਹ ਪੂਰੀ ਸਰਕਾਰ ਦੀ ਲੜਾਈ ਆ। ਉਹ ਵੀ ਸਰਕਾਰ ਦਾ ਹਿੱਸਾ ਨੇ। ਹਰ ਆਫੀਸਰ ਦੇ ਘਰ ਬੱਚੇ ਨੇ, ਹਰ ਆਫੀਸਰ ਦੀ ਕੋਈ ਭੈਣ ਆ, ਕੋਈ ਭਰਾ, ਹਰ ਬੰਦਾ ਚਾਹੁੰਦਾ ਕਿ ਅਸੀਂ ਇਸ ਪੰਜਾਬ ਨੂੰ ਨਸ਼ਾ ਮੁਕਤ ਕਰ ਦਈਏ।
ਜੀ, ਜਿਹੜੇ ਅੱਜ ਤੁਹਾਡੀ ਟੀਮ ਦੇ ਸਾਥੀ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਕੋਈ ਸੁਝਾਅ ਦਿੱਤੇ ਗਏ ਨੇ ਤੁਹਾਨੂੰ?
ਬਿਲਕੁਲ ਦਿੱਤੇ ਗਏ ਨੇ ਜੀ। ਉਹਨਾਂ ਦੇ ਸੁਝਾਅ ਲੈਣ ਹੀ ਇੱਥੇ ਆਏ ਆ, ਕਿਉਂਕਿ ਸੁਝਾਅ ਤੋਂ ਬਿਨਾ, ਰਾਏ ਤੋਂ ਬਿਨਾ ਕੋਈ ਕੰਮ ਨੇਪਰੇ ਨਹੀਂ ਚੜ੍ਹਦਾ। ਇਹੀ ਸਾਡੀ ਮਜ਼ਬੂਤੀ ਆ, ਸਾਡੀ ਕਾਮਯਾਬੀ ਦਾ ਇਹੀ ਕਾਰਨ ਆ ਕਿ ਅਸੀਂ ਇਹਨਾਂ ਦੇ ਵਿੱਚ ਬੈਠ ਕੇ, ਇਹਨਾਂ ਦੀ ਗੱਲ ਸੁਣ ਕੇ ਪ੍ਰੋਪਰ ਉਸ ਗੱਲ ਤੇ ਅਮਲ ਕਰਦੇ ਹਾਂ ਤੇ ਉਹਦਾ ਵਿਚਾਰ ਵਟਾਂਦਰਾ ਵੀ ਕਰਦੇ ਹਾਂ।
ਸੋ ਇਹਨਾਂ ਵੱਲੋਂ ਜੋ ਸੁਝਾਅ ਆਏ ਨੇ, ਉਹ ਅਸੀਂ ਹੌਲੀ ਹੌਲੀ ਸਮੇਂ ਦੇ ਨਾਲ ਮੀਟਿੰਗਾਂ ਕਰਕੇ ਉਹਨਾਂ ਨੂੰ ਅਪਲਾਈ ਵੀ ਕਰਦੇ ਰਹਿੰਦੇ ਆ ਤੇ ਉਹਦਾ ਰਿਜ਼ਲਟ ਵੀ ਵਧੀਆ ਮਿਲਦਾ।
ਗਰਾਊਂਡ ਲੈਵਲ ਤੇ ਕੰਮ ਕਰਨ ਦੇ ਸਮੇਂ ਇਹਨਾਂ ਨੂੰ ਕੋਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਕੋਈ ਖਾਸ ਮੁਸ਼ਕਲ ਦਾ ਸਾਹਮਣਾ ਹਜੇ ਤੱਕ ਕਿਸੇ ਨੂੰ ਨਹੀਂ ਕਰਨਾ ਪਿਆ, ਪਰ ਇਹ ਜਿਹੜੀ ਮੁਹਿੰਮ ਆ, ਇਹ ਸੌਖੀ ਨਹੀਂ, ਪਰ ਅਸੀਂ ਹਰ ਮੁਸ਼ਕਲ ਦਾ ਸਾਹਮਣਾ ਕਰਨ ਨੂੰ ਤਿਆਰ ਆ, ਕਿਉਂਕਿ ਜਿਹੜੀ ਸਭ ਤੋਂ ਵੱਡੀ ਮੁਸ਼ਕਲ ਆ, ਉਹ ਹੈਗੀ ਆ ਨਸ਼ਾ। ਨਸ਼ੇ ਤੋਂ ਵੱਡੀ ਮੁਸ਼ਕਲ ਕੋਈ ਨਹੀਂ, ਕਿਸੇ ਲਈ ਕੋਈ ਨਹੀਂ, ਨਾ ਮੇਰੇ ਲਈ, ਨਾ ਮੇਰੇ ਸਾਥੀਆਂ ਲਈ, ਨਾ ਸਾਡੇ ਬਲਾਕ ਪ੍ਰਧਾਨ ਲਈ, ਨਾ ਸਾਡੇ ਐਮਐਲਏ ਸਾਹਿਬਾਨ ਲਈ ਔਰ ਨਾ ਕਿਸੇ ਆਫੀਸਰ ਲਈ। ਸਭ ਤੋਂ ਵੱਡੀ ਮੁਸ਼ਕਲ ਨਸ਼ਾ। ਨਸ਼ੇ ਦੇ ਅਸੀਂ ਖਿਲਾਫ ਆ। ਸਾਨੂੰ ਇਹਦੇ ਲਈ ਕੁਝ ਵੀ ਕਰਨਾ ਪਵੇ, ਕਿਸੇ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਪਵੇ, ਅਸੀਂ ਚਟਾਨ ਵਾਂਗ।
ਸਰ, ਇਹ ਜਿਹੜਾ ਸਾਰਾ ਨਸ਼ੇ ਦਾ ਵਿਸ਼ਾ ਹੈਗਾ, ਇਹਦੇ 'ਚ ਸਭ ਤੋਂ ਮਹੱਤਵਪੂਰਨ ਹੈਗੀ ਹੈ ਚੇਨ ਸਪਲਾਈ। ਉਹ ਸਰ ਲੰਬੇ ਟਾਈਮ ਤੋਂ ਨਹੀਂ ਟੁੱਟ ਰਹੀ ਹੈਗੀ ਹੈ। ਉਹਦੇ 'ਚ ਕਿੱਥੇ ਕਮੀ ਹੈਗੀ ਹੈ ਜਿਹੜੀ ਕਿ ਪੂਰੀ ਕੀਤੀ ਜਾਣੀ ਚਾਹੀਦੀ ਹੈ?
ਨਹੀਂ, ਇਹੋ ਜਿਹੀ ਗੱਲ ਨਹੀਂ ਕਿ ਉਹ ਤੁਸੀਂ ਕਿਹਾ ਕਿ ਨਹੀਂ ਟੁੱਟ ਰਹੀ, ਟੁੱਟ ਰਹੀ ਆ। ਪਿਛਲੇ ਹਫਤੇ ਦੀ ਮੈਂ ਗੱਲ ਕਰਦਾ, 40 ਕਿਲੋ ਹੈਰੋਇਨ ਬਠਿੰਡਾ ਪੁਲਿਸ ਨੇ ਫੜੀ ਆ, 40 ਕਿਲੋ, ਲਗਭਗ 300 ਕਰੋੜ ਦੇ ਆਸ-ਪਾਸ। ਇਸ ਤੋਂ ਪਹਿਲਾਂ ਮੈਂ ਐਡੀ ਕਦੇ ਰਿਕਵਰੀ ਨਹੀਂ ਵੇਖੀ। ਤੁਸੀਂ ਰੋਜ਼ ਨਿਊਜ਼ ਵੇਖਦੇ ਹੋ, ਕਿਤੇ 5 ਕਿਲੋ, ਕਿਤੇ 6 ਕਿਲੋ। ਟੁੱਟ ਰਹੀ ਆ, ਲੱਗੇ ਹੋਏ ਆ, ਕਿਉਂਕਿ ਦੇਖੋ, ਇਹ ਲੜਾਈ ਇਕੱਲੇ ਪੰਜਾਬ ਦੀ ਨਹੀਂ ਜਾਂ ਪੰਜਾਬ ਸਰਕਾਰ ਦੀ ਨਹੀਂ, ਇਹ ਪੂਰੀ ਦੁਨੀਆ ਦੀ ਲੜਾਈ ਆ, ਪੂਰੇ ਅਵਾਮ ਦੀ ਲੜਾਈ ਆ। ਤੁਸੀਂ ਅਮਰੀਕਾ, ਕੈਨੇਡਾ, ਇੰਗਲੈਂਡ ਦੀ ਗੱਲ ਕਰ ਲਓ, ਜਰਮਨ, ਇੰਨੇ ਤਾਕਤਵਰ ਦੇਸ਼ ਨੇ, ਉਹ ਤਾਂ ਬਿਲਕੁਲ ਸਰੈਂਡਰ ਕਰ ਚੁੱਕੇ ਨੇ, ਉਹਨਾਂ ਨੇ ਤਾਂ ਲੀਗਲ ਕਰਤਾ, ਸ਼ਰੇਆਮ ਚੱਲ ਰਿਹਾ।
ਲੀਗਲ ਹੋ ਚੁੱਕਾ।
ਪਰ ਅਸੀਂ ਫੇਰ ਵੀ ਇਹ ਸੂਬਾ ਪੰਜਾਬ ਲੜਾਈ ਲੜ ਰਿਹਾ। ਅਸੀਂ ਕੋਸ਼ਿਸ਼ ਕੀਤੀ ਆ, ਅਸੀਂ ਪੁਲਿਸ ਡੀਜੀ, ਅਸੀਂ ਬਹੁਤ ਆਫੀਸਰ ਸਾਹਿਬਾਨ, ਬਹੁਤ ਵੱਡੇ ਤੋਂ ਵੱਡਾ ਲੀਡਰ ਜੇ ਇਹਦੇ ਵਿੱਚ ਕੋਈ ਪਾਇਆ ਗਿਆ, ਉਹਨੂੰ ਬਖਸ਼ਿਆ ਨਹੀਂ ਗਿਆ। ਸਾਡੇ ਕਹਿਣ ਦਾ ਮਤਲਬ, ਇੰਨੀ ਵੱਡੀ ਲੜਾਈ ਜਿਸ ਦਾ ਨਾਮ ਹੀ ਯੁੱਧ ਆ, ਯੁੱਧ ਨਸ਼ੇ ਵਿਰੁੱਧ, ਉਹ ਸੌਖੇ ਤਰੀਕੇ ਨਾਲ ਨਹੀਂ ਲੜਿਆ ਜਾਣਾ। ਅਸੀਂ ਪੂਰੀ ਮਜ਼ਬੂਤੀ ਨਾਲ ਲੜ ਰਹੇ ਹਾਂ। ਹਰ ਪਾਸੇ ਹਰ ਗੱਲ ਨੂੰ ਧਿਆਨ ਨਾਲ ਵੇਖਿਆ ਜਾ ਰਿਹਾ ਹੈਗਾ। ਸਮਾਂ ਲੱਗਦਾ, ਜਿਹੜਾ ਯੁੱਧ ਆ ਉਹ ਇੱਕ ਦਿਨ 'ਚ ਨਹੀਂ ਖਤਮ ਹੁੰਦਾ, ਸਮਾਂ ਲੱਗਦਾ। ਤੁਸੀਂ ਯਕੀਨ ਮੰਨਿਓ, ਆਉਣ ਵਾਲੇ ਦਿਨਾਂ 'ਚ, ਆਉਣ ਵਾਲੇ ਸਮੇਂ ਦੇ ਵਿੱਚ ਸਪਲਾਈ ਬਹੁਤ ਹੱਦ ਤੱਕ ਟੁੱਟ ਚੁੱਕੀ ਆ। ਕੋਈ ਸ਼ਰਾਰਤੀ ਅਨਸਰ ਅੱਜ ਕੱਲ੍ਹ ਵੀ ਕੰਮ ਕਰ ਰਿਹਾ ਤਾਂ ਉਹ ਤੁਹਾਨੂੰ ਪੰਜਾਬ ਦੇ ਵਿੱਚ ਰਹਿੰਦਾ ਨਹੀਂ ਮਿਲੂਗਾ।
ਇੱਕ ਰੀਹੈਬਿਲਿਟੇਸ਼ਨ ਸੈਂਟਰ ਹੈ ਜਿੱਥੇ ਕਿ ਇਲਾਜ ਕਰਵਾਇਆ ਜਾ ਸਕਦਾ ਹੈਗਾ ਸਰ, ਉੱਥੋਂ ਦੋ ਵਾਰੀ ਜਿਹੜੇ ਲੜਕੇ ਨੇ ਜਿਨ੍ਹਾਂ ਨੂੰ ਦਾਖਲ ਕਰਵਾਇਆ ਗਿਆ ਸੀਗਾ, ਉੱਥੋਂ ਫਰਾਰ ਹੋ ਚੁੱਕੇ ਨੇ। ਇੱਥੇ ਕਿੱਥੇ ਕਮੀ ਹੈਗੀ ਹੈ ਕਿ ਉਹਨਾਂ ਦੀ ਕਾਉਂਸਲਿੰਗ ਸਹੀ ਨਹੀਂ ਹੋ ਰਹੀ ਹੈ ਜਾਂ ਉਹਨਾਂ ਨੂੰ ਪ੍ਰੋਪਰ ਜਿਹੜੀ ਮੈਡੀਸਨ ਨਹੀਂ ਮਿਲ ਰਹੀ ਹੈ? ਉੱਥੋਂ ਯੁਵਕ ਜਿਹੜੇ ਨੇ ਉਹ ਕਿਉਂ ਭੱਜ ਰਹੇ ਨੇ ਸਰ?
ਹਾਂ, ਬਿਲਕੁਲ, ਇਹ ਮੇਰੇ ਕੋਲ ਵੀ ਮੈਟਰ ਆਇਆ ਸੀ, ਮੇਰੇ ਧਿਆਨ 'ਚ ਆਇਆ ਸੀ। ਇਹ ਜਿਹੜੇ ਰੀਹੈਬ ਸੈਂਟਰ ਨੇ, ਇੱਥੇ ਜਦੋਂ ਕਿਸੇ ਨੂੰ ਆਪਾਂ ਦਾਖਲ ਕਰਵਾਉਣੇ ਆ, ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ, ਉਹਦਾ ਟ੍ਰੀਟਮੈਂਟ ਹੁੰਦਾ। ਕਈ ਵਾਰ ਕੀ ਹੁੰਦਾ, ਉੱਥੇ 25 ਤੋਂ 30, 40 ਅਲੱਗ-ਅਲੱਗ ਮਤਲਬ ਬੈੱਡ ਨੇ ਉੱਥੇ, ਕਿਤੇ 50 ਬੈੱਡਾਂ ਦੀ ਉੱਥੇ ਗਿਣਤੀ ਆ, ਕਿਤੇ 100 ਦੀ ਆ। ਕਈ ਵਾਰ ਕੀ ਹੁੰਦਾ, ਕੋਈ ਸ਼ਰਾਰਤੀ ਅਨਸਰ ਹੁੰਦੇ ਨੇ ਜਿਹੜੇ ਸਮਾਂ ਬਚਾ ਕੇ ਉੱਥੇ ਦੇ ਵਾਰਡ ਨੂੰ ਲਾ ਲਓ ਜਾਂ ਉੱਥੋਂ ਦੇ ਜਿਹੜਾ ਹੈਗਾ ਗਾ ਉਹਦੀ ਕਲੇਸ਼ ਕਰਕੇ ਉੱਥੋਂ ਜਾਂ ਚੋਰੀ ਛਪੋਰੀ ਟੱਪ ਜਾਂਦੇ ਨੇ, ਠੀਕ ਆ। ਉਹ ਐਸੇ ਮੌਕੇ ਦੀ ਉਹਦੇ ਵਿੱਚ ਹੀ ਹੁੰਦੇ ਨੇ, ਭਾਲ ਦੇ ਵਿੱਚ ਵੀ ਅਸੀਂ ਕਿਹੜੇ ਵੇਲੇ ਨਿਕਲ ਜਾਈਏ। ਕਈ ਵਾਰ ਕੀ ਹੋ ਜਾਂਦਾ ਕਿ ਵੈਸੇ ਪੰਜਾਬ 'ਚ ਕੋਈ ਐਸੀ ਦਿੱਕਤ ਨਹੀਂ, ਇੱਕ ਵਾਰ ਸੰਗਰੂਰ ਆਈ ਸੀ, ਇੱਕ ਫਾਜ਼ਿਲਕਾ ਵੀ ਆਈ ਸੀ। ਉਹਨਾਂ ਦਾ ਜਦੋਂ ਸਰੀਰ ਟੁੱਟਦਾ, ਉਹਨਾਂ ਦੀ ਦਵਾਈ ਪ੍ਰੋਪਰ ਚੱਲਦੀ ਹੈ, ਠੀਕ ਹੈ। ਇਹਨਾਂ ਦੇ ਜਿਹੜਾ ਇਲਾਜ ਆ, ਉਹ ਬੜੇ ਪ੍ਰੋਪਰ ਤਰੀਕੇ ਨਾਲ ਡਾਕਟਰ ਵੀ ਕਰਦੇ, ਕਾਉਂਸਲਿੰਗ ਵੀ ਕਰਦੇ ਨੇ। ਕਈ ਵਾਰ ਕੀ ਹੁੰਦਾ, ਉਹ ਦੋ ਚਾਰ ਸ਼ਰਾਰਤੀ ਅਨਸਰ ਆ ਜਾਂਦੇ ਨੇ, ਉਹ ਨਾਲ ਤਾਂ ਮਾਹੌਲ ਖਰਾਬ ਕਰਦੇ ਨੇ ਤੇ ਨਾਲ ਇਹੋ ਜਿਹੀ ਹਰਕਤ ਕਰ ਦਿੰਦੇ ਨੇ। ਪਰ ਵੇਖਿਆ ਜਾਵੇ ਤਾਂ ਉੱਥੇ ਹੋਰ 50, 60, 70 ਬੰਦੇ ਉੱਥੇ ਮੌਜੂਦ ਹੁੰਦੇ ਨੇ ਤੇ ਜੇ ਐਂ ਛੱਡ ਕੇ ਚਲੇ ਜਾਣ, ਫਿਰ ਤਾਂ ਖਾਲੀ ਹੋ ਜਾਣਾ। ਸ਼ਰਾਰਤੀ ਅਨਸਰ ਹਰ ਜਗ੍ਹਾ ਨੇ, ਉਹਨਾਂ ਤੇ ਪੂਰੀ ਨਕੇਲ ਪਾਈ ਹੋਈ ਆ ਤੇ ਜਿਹੜੇ ਛੱਡ ਕੇ ਜਾਂਦੇ ਨੇ ਵਾਪਸ, ਉਹਨਾਂ ਦੀ ਅਸੀਂ ਇਨਕੁਆਇਰੀ ਕਰਕੇ ਉਹਨਾਂ ਨੂੰ ਫਿਰ ਵੀ ਅਸੀਂ ਲੈ ਕੇ ਆਉਣੇ ਆ। ਕੋਈ ਐਸੀ ਗੱਲ ਨਹੀਂ, ਜਿਹੜਾ ਕੇਰਾਂ ਛੱਡ ਕੇ ਚਲਾ ਗਿਆ ਤੇ ਉਹ ਚਲਾ ਗਿਆ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।